ਹਾਂਜੀ।
ਫਿਲਮ ਦੇ ਵਿੱਚ ਪੈੱਗ ਵੀ ਚੱਲਿਆ ਤੇ ਮੁਰਗਾ ਵੀ ਚੱਲਿਆ।
ਇਹੀ ਗੱਲ ਮੈਂ ਸੋਚ ਹੀ ਰਹੀ ਸੀ, ਸੋਚ ਨਹੀਂ ਸਕਦੇ ਕੀ ਕੀ ਚੱਲਿਆ ਉੱਥੇ, ਇਹ ਤੁਸੀਂ 24 ਮਈ ਨੂੰ ਦੇਖਿਓ।
इनको पहले जानना है मूवी में है क्या क्या।
ਨਹੀਂ ਨਹੀਂ, ਇਹਨਾਂ ਨੇ ਮੇਰੀ ਸ਼ਾਇਰੀਆਂ ਚੋਰੀ ਚੋਰੀ ਕੀਤੀਆਂ। ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਸ਼ਾਇਰੀ ਵਿੱਚ ਬੋਲ ਰਹੀ ਹੈ। ਹਾਂਜੀ।
ਫਿਲਮ ਦੇ ਵਿੱਚ ਪੈੱਗ ਵੀ ਚੱਲਿਆ ਤੇ ਮੁਰਗਾ ਵੀ ਚੱਲਿਆ।
ਇਹੀ ਗੱਲ ਮੈਂ ਸੋਚ ਹੀ ਰਹੀ ਸੀ ਕਿ ਇਹ ਮੈਨੂੰ
ਠੀਕ ਹੈ ਨਾ? ਪਿੰਡ ਪਿੰਡ ਦੇ ਵਿੱਚ ਨਾ ਜੇ ਬੰਦਾ ਜਿੰਨੇ ਮਰਜ਼ੀ ਲਾਉਂਦਾ ਵੀ ਜੇ ਕਿਤੇ ਬੀਬੀ ਪੈੱਗ ਲਾਉਣ ਬਹਿ ਜੇ ਤਾਂ ਪਰ ਭੜਥੂ ਪੈ ਜਾਂਦਾ।
ਤੁਸੀਂ ਸੋਚ ਨਹੀਂ ਸਕਦੇ ਕੀ ਕੀ ਚੱਲਿਆ ਉੱਥੇ, ਇਹ ਤੁਸੀਂ 24 ਮਈ ਨੂੰ ਦੇਖਿਓ, ਤੁਹਾਨੂੰ ਪੂਰਾ ਸਵਾਦ ਆਊਗਾ। ਪੈਗ ਪੁੱਗ ਤਾਂ ਤੁਹਾਨੂੰ ਪਤਾ ਇਹ ਤਾਂ ਐਕਟਿੰਗ ਹੁੰਦੀ ਹੈ, ਠੀਕ ਹੈ, ਠੀਕ ਹੈ, ਉਹ ਸਿਰਫ ਕੋਕਾ ਕੋਲਾ ਸੀਗੀ। ਨੋ ਕਲੈਰੀਫਿਕੇਸ਼ਨ ਨਹੀਂ ਹੈ, ਉਦਾਂ ਦੱਸਿਆ ਮੈਂ ਵੀ ਸੀਨ 'ਚ ਪੈਗ ਲਾ ਕੇ ਮੈਂ ਉੱਥੇ ਪਾਗਲ ਹੋਣਾ ਸੀ, ਡਾਇਰੈਕਟਰ ਸਾਹਿਬ ਨੇ ਗਾਲਾਂ ਕੱਢਣੀਆਂ ਸੀ ਵੀ ਸ਼ੂਟ ਕਰ ਲਓ। ਸਹੀ ਗੱਲ ਹੈ, ਪੈਗ ਵਾਲਾ ਕੰਮ ਤਾਂ ਔਖਾ ਹੋ ਗਿਆ
ਨਹੀਂ ਨਹੀਂ, ਰੀਅਲੀ ਐਪਰੀਸ਼ੀਏਟ, ਬਹੁਤ ਮਿਹਨਤ ਕੀਤੀ ਹੈ ਤੁਸੀਂ ਸਾਰਿਆਂ ਨੇ।
ਜੀ। ਨਹੀਂ ਨਹੀਂ, ਇਹਨਾਂ ਨੇ ਮੇਰੀ ਸ਼ਾਇਰੀਆਂ ਚੋਰੀ ਚੋਰੀ ਕੀਤੀਆਂ। ਇਹਨਾਂ ਨੇ ਮੈਨੂੰ ਕਿਹਾ ਵੀ ਤੁਸੀਂ ਸ਼ਾਇਰੀ ਵਿੱਚ ਬੋਲ ਰਹੀ ਹੈ, ਤੇ ਵਧੀਆ ਗੱਲ ਹੈ ਨਾ, ਜੋ ਚੀਜ਼ ਮੈਨੂੰ ਸੂਟ ਕਰਦੀ ਹੈ ਉਹੀ ਚੀਜ਼ ਮੈਨੂੰ ਫਿਲਮ 'ਚ ਕਰਨ ਨੂੰ ਮੌਕਾ ਮਿਲਿਆ, ਇਸ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ।
ਜੀ ਪ੍ਰਾਂਜਲ,
ਹਾਂਜੀ।
ਓਵਰਹਾਲ ਪੂਰੀ ਫਿਲਮ ਦੇ ਵਿੱਚ ਹੈ ਨਾ, ਜਦੋਂ ਕਿਸੇ ਨਾਲ ਪਿਆਰ ਪੈਂਦਾ ਨੇਚਰ ਹੀ ਗੱਲ ਹੈ, ਫਿਰ ਪਹਿਲਾਂ ਵਾਲੀ ਵੀ ਖੜੀ ਹੁੰਦੀ ਹੈ ਤੇ ਦੂਜੀ ਵੀ ਆ ਜਾਂਦੀ ਹੈ ਨਾ।
ਇਹ ਭਾਈ ਨੇ ਸਾਰਾ ਜ਼ੋਰ ਲਾ ਲਿਆ ਅੱਜ, ਇਹਨਾਂ ਨੂੰ ਹੋਣਾ ਹੀ ਚਾਹੀਦਾ ਆਨਸਰ।
इनको पहले जानना है मूवी में है क्या क्या। अच्छा फिर
ਨਹੀਂ ਨਹੀਂ ਨਹੀਂ, ਮੈਂ ਐਕਸਾਈਟਿਡ ਇਸ ਕਰਕੇ ਆ ਕਿਉਂਕਿ ਅੱਜ ਕੱਲ੍ਹ ਦੋ ਬੀਬੀਆਂ ਵਾਲਾ ਕਲਚਰ ਹੋ ਗਿਆ। ਇਹ ਕੋਈ ਅੱਜ ਕੱਲ੍ਹ ਸਾਡਾ ਇੱਕ ਪਿੱਛੇ ਜਿਹੇ ਇੱਕ ਪੱਤਰਕਾਰ ਮਰਿਆ ਸੀ, ਪਤਾ ਉਹਦੀ ਡੈਥ ਤੋਂ ਬਾਅਦ ਲੱਗਿਆ ਵੀ ਬੀਬੀ ਦੂਜੀ ਬੀਬੀ ਰੱਖੀ ਬੈਠਾ ਸੀ। ਸੋ ਤੇ ਸਾਡਾ ਵੀ ਸ਼ਾਇਦ ਮਰਨ ਤੋਂ ਬਾਅਦ ਹੀ ਪਤਾ ਲੱਗੂ ਵੀ ਇਹ ਵੀ ਦੋ ਰੱਖੀ ਬੈਠੇ ਨੇ। ਸੋ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਤੁਹਾਡਾ ਇਸ ਤਰ੍ਹਾਂ ਦੀ ਕੈਮਿਸਟਰੀ ਦੇ ਵਿੱਚ?
ਬਹੁਤ ਵਧੀਆ। ਫਿਰ ਲੜਾਈ ਇੱਕ ਪਾਸੇ ਨਹੀਂ, ਦੋਨੋਂ ਪਾਸੇ ਕਰਨੀ ਪੈਂਦੀ ਹੈ, ਉਹਦੀ ਘਰਵਾਲੀ ਨਾਲ ਵੀ ਤੇ ਇਹਦੇ ਨਾਲ ਵੀ।